ਜੱਟ ਚੜਦੇ ਮਿਰਜ਼ੇ ਖਾਨ ਨੂੰ ਵੱਡੀ ਏ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਮੰਗਾਰਿਆ, ਵੇ ਤੂੰ ਕਦੇ ਨਾ ਆਇਓ ਕੰਮ, ਵੇ ਜੇ ਚੱਲਿਆ ਤੂੰ। ਸਟੇਜ ਤੇ ਜਿੰਨਾ ਚਿਰ ਗਾਉਣਾ ਹਿੱਕ ਦੇ ਜ਼ੋਰ ਨਾਲ ਗਾਓ, ਜੇ ਦਾਮਾਂ ਤੇ ਗਾਓ ਨਹੀਂ ਤੇ ਛੱਡੋ ਖੜਾ। ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇ। ਮੈਂ ਕਿਹਾ ਕੀ ਸੁਣੋਗੇ ਜੀ? ਆਂਦਾ ਕੀ ਸੁਣਾਓਗੇ? ਆਂਦਾ jindua ਆਉਂਦਾ।
ਕਿੱਦਾਂ?
jindua ਆ jindua ਹੁੰਦੀ ਇੱਕ ਤਰਜ਼ ਆ ਜੀ।
jindua? ਅੱਛਾ।
ਉਹ ਆਮ ਮੁੰਡਿਆਂ ਨੂੰ ਨਹੀਂ ਪਤਾ jindua ਕੀ ਹੈ।
ਹਾਂ, ਮੈਨੂੰ ਆਪ ਨਹੀਂ ਪਤਾ ਲੱਗੀ।
ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਜਿੰਨੇ ਮਰਜ਼ੀ ਸਾਜ਼ ਨੇ, ਮੈਂ ਇਹ ਤੋਂ ਬਿਨਾਂ ਗਾਉਂਦਾ ਨਹੀਂ।
ਅੱਛਾ।
ਇਹਨੇ ਸਾਰਿਆਂ ਨੂੰ ਬੰਨ੍ਹ ਕੇ ਰੱਖਣਾ ਜੀ।
ਹਾਂ।
ਤੇਰੀ ਡੁੱਲ ਡੁੱਲ ਪੈਂਦੀ ਐ ਜਵਾਨੀ ਓਏ, ਮੁਖੜੇ ਤੇ ਵੱਟ ਪੈਣਗੇ। ਮੈਨੂੰ ਆਮ ਪੁੱਛਦੀ ਸੰਗਤ ਕਿੰਨੇ ਪੈਸੇ ਲਓਗੇ ਸੰਧੂ ਸਾਹਿਬ, ਤੇ ਮੈਂ ਕਹਿੰਦਾ ਹੁੰਦਾ ਜੀ ਮੈਨੂੰ ਸੰਗ ਆਉਂਦੀ ਮੰਗਦੇ ਕਿ ਗਾਉਣਾ ਮੈਂ ਧਾਰਮਿਕ ਆ, ਤੇ ਮੁੜ ਕੇ ਮੈਂ ਸਟੇਜ ਤੇ ਕਹਿਣਾ ਜੀ ਮੇਰੇ ਨਾਲ ਕੁਛ ਵੀ ਨਹੀਂ ਜਾਣਾ। ਉਹਨੇ ਕਹਿਣਾ ਜੀ ਕੱਲ੍ਹ ਤੇ ਪੰਜਾਹ ਹਜ਼ਾਰ ਮੰਗਦਾ ਹੈ। ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਪੱਕਾ। ਹੁਣ ਜਿਹੜੇ ਇਹਨਾਂ ਸਾਜ਼ਾਂ ਨਾਲ ਗਾਉਣਾ ਸਾਹਿਬ ਸਿੰਘ ਜੀ ਬਹੁਤ ਔਖਾ ਵਾ, ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬਹੁਤ।
ਹੂੰ ਹੂੰ।
ਜਿੰਦ ਮਾਈ ਬਾਸ ਤੇਰੇ ਕੁਰਲਾਈਆਂ ਵੇ ਤੇਰੀਆਂ ਲਾਡਲੀਆਂ, ਵੇ ਤੇਰੀਆਂ ਲਾਡਲੀਆਂ ਪਰਜਾਈਆਂ, ਓਏ ਬਾਗੀ ਸੈਰ ਕਦੇ ਨਾ, ਏ ਬਾਗੀ ਸੈਰ ਕਦੇ ਨਾ। kawishri ਬੜੇ ਬੜੇ ਸੋਹਣੇ ਕਰਦੇ ਆ, ਪਰ ਸਟੂਡੀਓ ਵਿੱਚ ਕੁਝ ਹੋਰ ਹੁੰਦਾ, ਸਟੇਜ ਤੇ ਕੁਝ ਹੋਰ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਨਵੇਂ ਟਾਕ ਸ਼ੋਅ, ਨਵੇਂ ਪੋਡਕਾਸਟ ਦੇ ਵਿੱਚ। ਮੈਂ ਹਾਂ ਤੁਹਾਡਾ ਸਾਹਿਬ ਸਿੰਘ ਤੇ ਤੁਸੀਂ ਵੇਖ ਰਹੇ ਹੋ ਤੇਰਾ Sahib Singh talk show. ਅੱਜ ਦੇ ਇਸ ਪੋਡਕਾਸਟ ਦੇ ਵਿੱਚ ਬੜੀਆਂ ਵਧੀਆ ਵਧੀਆ ਉਹ ਵਾਲੇ ਟੌਪਿਕ ਤੇ ਗੱਲਾਂ ਕਰਾਂਗੇ, ਜਿੱਦਾਂ ਕਹਿ ਲਓ ਕਿ ਸਿੱਖ ਇਤਿਹਾਸ ਨੂੰ ਪੇਸ਼ ਕਰਨ ਵਾਸਤੇ ਕਈ ਸਾਰੇ ਰਾਗੀ, ਢਾਡੀ ਜਾਂ kawishri ਵਾਲੇ ਹੋਏ ਨੇ ਤੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਬੜੇ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਸੰਗਤਾਂ ਦੇ ਸਾਹਮਣੇ। ਉਸੇ ਤਰ੍ਹਾਂ ਅੱਜ ਇਸ ਪੋਡਕਾਸਟ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਸੰਧੂ, ਜਿਨ੍ਹਾਂ ਨੇ ਕਿ ਸਿੱਖ ਇਤਿਹਾਸ ਨੂੰ ਸੰਗਤਾਂ ਦੇ ਸਾਹਮਣੇ ਬੜੇ ਵਧੀਆ ਤੇ ਸੋਹਣੇ ਤਰੀਕੇ ਨਾਲ ਸੰਗਤਾਂ ਦੇ ਸਾਹਮਣੇ ਪੇਸ਼ ਕਰਕੇ ਰੱਖਿਆ। ਸੋ ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰਦੇ ਹਾਂ। ਅੰਕਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਇਸ ਸ਼ੋਅ।
ਧੰਨਵਾਦ ਜੀ, ਧੰਨਵਾਦ।
ਹੋਰ ਠੀਕ ਠਾਕ ਜੀ?
ਹਾਂ, ਕਿਰਪਾ ਜੀ, ਕਿਰਪਾ।
ਚਲੋ ਵਧੀਆ।
ਕਿਰਪਾ ਮੇਰੇ ਮਾਲਕ ਦੀ ਕਿਰਪਾ।
ਤੇ ਅੰਕਲ ਜੀ, ਅੱਜ ਆਪਾਂ ਤੁਹਾਡੇ ਨਾਲ ਇਸ ਪੋਡਕਾਸਟ ਵਿੱਚ ਉਹ ਵਾਲੀਆਂ ਗੱਲਾਂ ਕਰਨੀਆਂ ਵਾ ਵੀ ਆਪਾਂ ਤੁਹਾਨੂੰ ਸਟੇਜਾਂ ਦੇ ਉੱਤੇ kawishri ਕਰਦੇ ਵੇਖਿਆ ਜਾਂ ਪੁਰਾਤਨ ਜਿਹੜੇ dhad ਜਾਂ ਅਲਗੋਜੇ ਹਨਾ, ਉਹ ਚੀਜ਼ਾਂ ਆਪਾਂ ਵੀਡੀਓ ਵਿੱਚ ਵੇਖਿਆ ਤੁਹਾਨੂੰ।
ਬਿਲਕੁਲ। ਬਿਲਕੁਲ। ਹਾਂਜੀ ਹਾਂਜੀ।
ਉਸੇ ਰਿਲੇਟਡ ਆਪਾਂ ਇਹ ਸਾਰਾ ਪੋਡਕਾਸਟ ਕਰਨ ਲੱਗੇ ਹਾਂ। ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਰਿਕੁਐਸਟ ਆ, ਜਿਨ੍ਹਾਂ ਨੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਸ਼ੁਰੂ ਕਰਦੇ ਹਾਂ ਇਸ ਪੋਡਕਾਸਟ ਨੂੰ ਤੇ ਬਣੇ ਰਹਿਣਾ, ਪੂਰੀ ਵੀਡੀਓ ਵੇਖਿਓ। ਅੰਕਲ ਜੀ, ਸਭ ਤੋਂ ਪਹਿਲਾਂ ਮੈਨੂੰ ਦੱਸੋ ਵੀ ਤੁਹਾਡਾ ਬਚਪਨ ਕਿੱਦਾਂ ਦਾ ਸੀ ਤੇ ਤੁਸੀਂ ਕਿੱਥੋਂ ਤੱਕ ਸਟੱਡੀ ਕੀਤੀ ਜਾਂ
ਸਾਹਿਬ ਸਿੰਘ ਜੀ, ਬਚਪਨ ਮੇਰਾ ਬਚਪਨ ਤੋਂ ਮੇਰਾ ਸ਼ੌਂਕ ਗਾਉਣ ਦਾ। ਤਕਰੀਬਨ ਮੈਂ ਛੇ ਸਾਲ ਦਾ, ਸੱਤ ਦਾ ਸੀ ਜਦੋਂ ਮੈਂ ਢੋਲਕ ਵਜਾਉਣੀ ਸ਼ੁਰੂ ਕੀਤੀ। ਉਹ ਢੋਲਕ ਮੇਰੇ ਅਜੇ ਵੀ ਕਮਰੇ ਵਿੱਚ ਵਾ। ਉਹਨੂੰ ਮੈਂ ਸਵੇਰੇ ਨਿਤਨੇਮ ਕਰਕੇ ਉਹਨੂੰ ਧੂਫ ਵੱਟੀ ਕਰੀਦੀ ਹੈ, ਕਿਉਂਕਿ ਜਿਹ ਤੋਂ ਮੈਂ ਸਭ ਕੁਝ ਸਿੱਖਿਆ ਹੈ। ਉਹ ਢੋਲਕ ਮੈਂ ਸੱਤ ਸਾਲ ਦਾ ਹੀ ਵਜਾਉਂਦੇ ਲਈ ਜੀ। ਢੋਲਕ ਵਜਾਉਣੀ ਸ਼ੁਰੂ ਕੀਤੀ ਚੰਗੇ ਚੰਗੇ ਕਲਾਕਾਰਾਂ ਨਾਲ, ਰਾਗੀਆਂ ਨਾਲ। ਮੇਰੇ ਮਨ ਵਿੱਚ ਬਚਪਨ ਤੋਂ ਸ਼ੌਂਕ ਮੈਂ ਗਾਉਣਾ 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 ਮਤਲਬ ਵਧੀਆ ਗਾਉਣਾ ਜੀ। ਮੈਂ ਬਚਪਨ ਤੋਂ kawishri ਕੀਤੀ ਜੀ। kawishri ਅੱਜ ਹੀ ਮੁੰਡੇ ਕਰਦੇ ਆ, kawishri ਬੜੇ ਬੜੇ ਸੋਹਣੇ ਕਰਦੇ ਆ, ਪਰ ਸਟੂਡੀਓ ਵਿੱਚ ਕੁਝ ਹੋਰ ਹੁੰਦਾ, ਸਟੇਜ 'ਤੇ ਕੁਝ ਹੋਰ ਹੁੰਦਾ। ਇਹ ਗੱਲਾਂ ਵੇਖਣ ਵਾਲੀਆਂ ਨੇ।
ਮਤਲਬ ਵੀ ਸਟੂਡੀਓ ਵਿੱਚ ਕੰਪਿਊਟਰ ਦੇ ਨਾਲ ਹਲਚਲ ਹੋ ਜਾਂਦੀ?
ਕੰਪਿਊਟਰ ਨਾਲ ਜੀ, ਕੰਪਿਊਟਰ, ਬਿਲਕੁਲ। ਜਿੱਦਾਂ ਹੁਣ ਮੈਂ kawishri ਕੀਤੀ ਜੀ, ਚੰਗੇ ਚੰਗੇ ਜੱਥਿਆਂ ਨਾਲ ਕੀਤੀ, ਢੋਲਕ ਵਜਾਈ ਚੰਗੇ ਜੱਥਿਆਂ ਨਾਲ ਵਜਾਈ, ਢਾਡੀਆਂ ਨਾਲ ਕੰਮ ਕੀਤਾ ਜੀ। ਇਹ ਜਿਹੜਾ ਪੁਰਾਣਾ ਲੋਕ ਸਾਜ਼ ਆ ਅਲਗੋਜੇ, ਮੇਰੀ ਜਾਣ ਪਹਿਚਾਣ ਜਿਹੜੀ ਹੈ ਸਾਰੀ ਅਲਗੋਜਿਆਂ ਕਰਕੇ ਹੈ। ਮੈਂ ਜਿੰਨਾ ਸਟੇਜ 'ਤੇ ਗਾਉਣਾ, ਜੋ ਮੈਂ ਮੇਰੀਆਂ ਕੈਸਟਾਂ ਨੇ ਐਸ ਐਮ ਸੀ ਗੁਰਬਾਣੀ ਨੇ ਤਕਰੀਬਨ ਦੋ ਤਿੰਨ ਮਹੀਨੇ ਤੋਂ ਲਗਾਤਾਰ ਕਰਦੇ ਆਉਂਦੇ ਆ। ਐਸ ਐਮ ਸੀ ਗੁਰਬਾਣੀ ਬਲਵਿੰਦਰ ਸਿੰਘ ਸੰਧੂ ਕੱਢੋ, ਸਭ ਸਾਰੀ ਨਿਕਲ ਆਉਣਗੇ। ਜੋ ਮੈਂ ਸਟੂਡੀਓ 'ਚ ਗਾਇਆ ਉਹ ਮੈਂ ਸਟੇਜ 'ਤੇ ਗਾਉਣਾ। ਤਕਰੀਬਨ ਢਾਈ ਤਿੰਨ ਘੰਟੇ ਦੀ ਮੇਰੀ ਸਟੇਜ ਹੁੰਦੀ। ਗਾਉਣਾ ਅਲਗੋਜਿਆਂ ਨਾਲ। ਮੇਰੇ ਨਾਲ ਪੁਰਾਣਾ ਲੋਕ ਸਾਜ਼ ਹੈ ਅਲਗੋਜੇ, ਚਿਮਟਾ, dhad, ਇਹ ਮੇਰੇ ਨਾਲ ਆ ਮਤਲਬ ਇਹੀ ਸਾਜ਼ ਹੁੰਦੇ, ਨਾਲ ਬੈਂਜੋ ਹੁੰਦੀ ਜੀ। ਹੁਣ ਜਿਹੜੇ ਇਹਨਾਂ ਸਾਜ਼ਾਂ ਨਾਲ ਗਾਉਣਾ ਸਾਹਿਬ ਸਿੰਘ ਜੀ ਬਹੁਤ ਔਖਾ ਵਾ।
ਹੂੰ ਹੂੰ
ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਮੇਰਾ ਵਾਹ ਰੋਜ਼ ਜੱਥਿਆਂ 'ਚ ਰਹਿੰਦਾ ਵਾ, ਰੋਜ਼ ਸਟੇਜਾਂ 'ਤੇ ਮੇਰਾ ਬਹੁਤ ਵਾਹ ਰਹਿੰਦਾ ਜੀ। ਆਪਾਂ ਕੀ ਕਰਦੇ ਵੀ ਜੱਥੇ ਆਉਂਦੇ, ਮੈਂ ਕਿਸੇ ਦੀ ਮਾੜੀ ਗੱਲ ਨਹੀਂ ਕਰਦਾ, ਜੱਥੇ ਆਉਂਦਾ ਕੀਤਾ ਹੁੰਦਾ ਉਹਨਾਂ ਵੇਖਿਆ ਹੁੰਦਾ ਵੀ ਜੋ ਸਟੂਡੀਓ ਤੇ ਗਾਉ ਕੇ ਆਏ ਉਹ ਉਹਨਾਂ ਇਹੀ ਕਰਨਾ ਜੀ।
ਅੱਛਾ।
ਮੁੜ ਕੇ ਸਟੂਡੀਓ ਤੇ ਗੱਲ, ਉਹ ਜੋ ਸਟੂਡੀਓ ਤੇ ਆ ਉਹ ਸਟੇਜ ਤੇ ਨਹੀਂ ਬਣਦੀ।
ਅੱਛਾ।
ਉਹ ਗੱਲ ਮੁੜ ਕੇ ਬਣਦੀ ਨਹੀਂ, ਕਿਉਂਕਿ ਉਹਦੇ ਵਿੱਚ ਬਹਿ ਕੇ ਕਿਸੇ ਨੇ ਸਾਜ਼ ਵਜਾਏ, ਕੰਪਿਊਟਰ ਨਾਲ ਸਾਜ਼ ਵਜਾਤੇ, ਕੰਪਿਊਟਰ ਨਾਲ ਵਿੱਚ ਤਬਲਾ ਭਰਤਾ ਜੀ, ਕੰਪਿਊਟਰ ਨਾਲ ਬੈਂਜੋ ਭਰਤੀ, ਵਿੱਚ sarangi ਭਰਤੀ, ਉਹ ਲੋਕੀ ਸਟੇਜ ਤੇ ਉਹ ਚੀਜ਼ ਲੱਭਦੇ, ਉਹ ਮੁੜ ਕੇ ਮਿਲਦੀ ਨਹੀਂ।
ਹੂੰ ਹਾਂਜੀ, ਹਾਂ, ਬਿਲਕੁਲ ਸਹੀ ਗੱਲ।
ਸਟੇਜ ਤੇ ਜਿੰਨਾ ਚਿਰ ਗਾਉਣਾ ਹਿੱਕ ਦੇ ਜ਼ੋਰ ਨਾਲ ਗਾਓ, ਜੇ ਦਮ ਆ ਤੇ ਗਾਓ, ਨਹੀਂ ਤੇ ਛੱਡੋ ਖੈੜਾ। ਮੈਂ ਜਿੰਨਾ ਚਿਰ ਗਾਇਆ ਜੀ ਆਪਣੀ ਆਵਾਜ਼ ਤੇ ਗਾਇਆ, ਆਪਣੇ ਦਮ ਤੇ ਗਾਇਆ, kawishri ਕੀਤੀ ਮੈਂ, ਰੱਬ ਦੀ ਕਿਰਪਾ ਹੈ।
ਇਹ ਅੰਕਲ ਜੀ ਜਿਹੜੀ ਇਹ ਇਹ ਦਿਖਾਇਓ ਮੈਨੂੰ ਮਾੜੇ।
ਇਹ dhad ਜੀ,
ਅੱਛਾ, ਇਹ dhad ਜਦੋਂ ਤੁਸੀਂ ਵੇਖੀ ਹੋਣੀ ਆ ਵੀ ਜਦੋਂ ਸਟੇਜਾਂ ਦੇ ਉੱਤੇ ਜਿਹੜੇ ਢਾਡੀ ਵਾਰਾਂ ਜਦੋਂ ਗਾਉਂਦੇ ਨੇ ਤੇ ਇਸੇ ਦੇ ਨਾਲ ਜਦੋਂ ਇੱਦਾਂ ਹੱਥ ਵੱਜਦਾ ਨਾ ਉਹ ਵਾਲਾ, ਉਹ ਇਸ ਪੋਡਕਾਸਟ ਵਿੱਚ ਅੰਕਲ ਜੀ ਤੁਹਾਨੂੰ ਪ੍ਰੈਜ਼ੈਂਟ ਕਰਕੇ ਵਿਖਾਉਣਗੇ। ਤੇ ਬੜੀ ਵਧੀਆ ਜੀ ਇੱਕ ਮਤਲਬ ਵੀ ਇੱਕ ਔਜ਼ਾਰ ਬਣਾਇਆ ਜਾਂ ਕਹਿ ਲਓ ਇੱਕ ਮਿਊਜ਼ਿਕ ਦਾ ਇੱਕ ਇੰਸਟਰੂਮੈਂਟ ਆ, ਬੜਾ ਸੋਹਣਾ ਵਾ। ਚਲੋ ਅੰਕਲ ਜੀ, ਤੁਸੀਂ ਸਾਨੂੰ ਇੱਕ ਵਾਰੀ ਵਜਾ ਕੇ ਵਿਖਾਓ ਵੀ ਇਹਦੀ।
ਇਹ ਸਾਜ਼ ਐਸਾ ਜੀ, ਜਿੰਨੇ ਮਰਜ਼ੀ ਸਾਜ਼ ਨੇ, ਮੈਂ ਇਹ ਤੋਂ ਬਿਨਾਂ ਗਾਉਂਦਾ ਨਹੀਂ।
ਅੱਛਾ।
ਇਹਨੇ ਸਾਰਿਆਂ ਨੂੰ ਬੰਨ੍ਹ ਕੇ ਰੱਖਣਾ ਜੀ।
ਹਾਂ।
ਤੇਰੀ ਡੁੱਲ ਡੁੱਲ ਪੈਂਦੀ ਐ ਜਵਾਨੀ ਓਏ, ਮੁਖੜੇ ਤੇ ਵੱਟ ਪੈਣਗੇ, ਇਹ ਨਹੀਂ ਮਰਦਾ ਸਾਡੇ ਨਹੀਂ ਗਲੋਂ ਲਹਿੰਦਾ ਓਏ, ਧੀਆਂ ਅਤੇ ਪੁੱਤ ਕਹਿਣ। ਇਹਨੇ ਨਾ ਗਾਂਹ ਹੋਣ ਦੇਣਾ ਜੀ, ਨਾ ਪਿਛਾਂਹ ਹੋਣ ਦੇਣਾ, ਕਿਉਂਕਿ ਗਾਉਣਾ ਬਹੁਤ ਔਖਾ ਸਾਹਿਬ ਸਿੰਘ, ਗਾਉਣਾ ਬਹੁਤ ਔਖਾ ਵਾ।
ਹੂੰ ਹੂੰ
ਅਲਗੋਜ਼ਿਆਂ ਨਾਲ ਗਾਉਣਾ, ਉੱਚੀ ਸੁਰ ਤੇ ਗਾਉਣਾ। ਇਹ ਸਾਜ਼ ਅਲਗੋਜ਼ੇ ਹੈ, ਇਹ ਮੈਂ ਆਪਣੇ ਗਲੇ ਦੇ ਅਲਗੋਜ਼ੇ ਰੱਖੇ।
ਅੱਛਾ ਜੀ।
ਇਹ ਗ੍ਰਾਮ ਦੇ ਅਲਗੋਜ਼ੇ, ਇਹ ਪੱਛਮ ਦੇ ਅਲਗੋਜ਼ੇ। ਜਿੱਦਾਂ ਵਾਰ ਗਾਉਣੀ ਆਪਾਂ ਇਹਦੇ ਨਾਲ ਗਾਉਣੀ ਹੈ।
ਅੱਛਾ ਜੀ, ਇਹਨਾਂ ਵਿੱਚ ਤੇ ਇਹਨਾਂ ਵਿੱਚ ਫਰਕ ਆ?
ਇਹ ਇਹਨਾਂ 'ਚ ਫਰਕ ਆ ਜੀ। ਇਹ ਇਹਦੇ ਨਾਲ ਵਾਰ ਗਾਉਣੀ, ਇਹ ਉੱਚੇ ਅਲਗੋਜ਼ੇ। ਇਹਨਾਂ ਨਾਲ ਦਤਾਰਾ ਗਾਉਣਾ ਜੀ, ਇਹਨਾਂ ਨਾਲ ਬੈਤ ਗਾਉਣਾ ਜੀ। ਇੱਕ ਵਾਰ ਜੀ ਮੈਨੂੰ ਸਾਹਿਬ ਸਿੰਘ ਦੂਰਦਰਸ਼ਨ ਤੇ ਬੁਲਾਇਆ ਉਹਨਾਂ,
ਹਾਂਜੀ।
ਅਮਰਜੀਤ ਕੁੱਕੂ ਨੇ।
ਅੱਛਾ।
ਮੇਰਾ ਰਿਸ਼ਤੇਦਾਰ ਸੀ ਕਿ ਤੂੰ ਉੱਥੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਹੁੰਦਾ ਸੀ, ਤੇ ਅਮਰਜੀਤ ਕੁੱਕੂ ਪ੍ਰੋਡਿਊਸਰ ਸੀਗਾ ਉਹ, ਉਹਨੇ ਰੋਜ਼ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣਾ।
ਹੂੰ ਹੂੰ
ਤੇ ਮੇਰਾ ਰਿਸ਼ਤੇਦਾਰ ਹੁੰਦਾ ਵੀ ਯਾਰ ਸਾਡਾ ਇੱਕ ਵੀਰ ਗਾਉਂਦਾ ਪ੍ਰਾਹੁਣਾ ਰਿਸ਼ਤੇਦਾਰ, ਉਹਨੂੰ ਆਪਾਂ ਲੈ ਆਈਏ ਦੂਰਦਰਸ਼ਨ ਤੇ।
ਹੂੰ
ਆਂਦਾ ਕੀ ਗਾਉਂਦਾ ਜੀ ਉਹ? ਆਂਦਾ ਜੀ ਗਾਉਂਦਾ ਅਲਗੋਜ਼ਿਆਂ ਨਾਲ। ਕਹਿੰਦਾ ਸੱਦੋ ਜੀ ਉਹਨੂੰ। ਮੈਨੂੰ ਪ੍ਰਾਹੁਣੇ ਨੇ ਬੈਲ ਮਾਰੀ, ਮੈਨੂੰ ਤਾਂ ਵੀ ਸੰਧੂ ਸਾਹਿਬ ਆਇਓ ਸਵੇਰੇ ਜਲੰਧਰ ਪਹੁੰਚੋ ਗੁਰਦੁਆਰਾ ਸਾਹਿਬ। ਮੈਂ ਗਿਆ ਤੇ ਅਮਰਜੀਤ ਕੁੱਕੂ ਬਹਿ ਗਏ ਜੀ ਮੱਥਾ ਟੇਕਣ ਵਾਸਤੇ। ਮੈਨੂੰ ਕਹਿੰਦਾ ਵੀ ਕੀ ਗਾਉਂਦੇ ਜੀ? ਮੈਂ ਕਿਹਾ ਤੁਸੀਂ ਕੀ ਸੁਣਨਾ ਵਾ ਜੀ? ਮੈਂ ਕਿਹਾ ਮੈਂ ਗਾਉਣਾ ਧਾਰਮਿਕ ਹਾਂ, ਬਚਪਨ ਤੋਂ ਧਾਰਮਿਕ ਗਾਇਆ।
ਹਾਂ।
ਦੋ ਢਾਈ ਘੰਟੇ ਦੀ ਮੇਰੀ ਸਟੇਜ ਹੁੰਦੀ ਜਾਂ ਫਕੀਰਾਂ ਦੇ ਸਥਾਨ ਤੇ ਹੋਵੇ, ਉੱਥੇ ਫਕੀਰ ਦੀ ਗੱਲ ਕਰਨੀ,
ਹਾਂਜੀ। ਠੀਕ ਹੈ ਜੀ।
ਧਾਰਮਿਕ ਸਥਿਤੀ, ਮਤਲਬ ਜਿੱਦਾਂ ਦਾ ਪ੍ਰੋਗਰਾਮ ਉਦਾਂ ਦਾ ਆਪਾਂ ਅਟੈਂਡ ਕਰਨਾ ਜੀ। ਮੈਂ ਕਿਹਾ ਕੀ ਸੁਣੋਗੇ ਜੀ? ਆਂਦਾ ਕੀ ਸੁਣਾਓਗੇ? ਆਂਦਾ jindua ਆਉਂਦਾ?
ਕਿੱਦਾਂ?
jindua ਆ, jindua ਹੁੰਦੀ ਇੱਕ ਤਰਜ਼ ਆ ਜੀ।
jindua? ਅੱਛਾ।
ਉਹ ਆਮ ਮੁੰਡਿਆਂ ਨੂੰ ਨਹੀਂ ਪਤਾ jindua ਕੀ ਹੈ,
ਹਾਂ, ਮੈਨੂੰ ਆਪ ਨਹੀਂ ਪਤਾ ਲੱਗੀ ਹੈ ਕਿ
ਸੱਸੀ ਕੀ ਹੈ, mirza ਕੀ ਹੈ,
ਸੱਸੀ ਤੇ mirza ਇਹ। ਹਾਂਜੀ, ਇਸ ਹਾਂਜੀ।
ਅਲੱਗ ਅਲੱਗ। ਮੈਨੂੰ ਤਾਂ jindua ਆਉਂਦਾ ਜੀ। ਉਹਨੇ ਪੇਟੀ ਤੇ ਉਂਗਲ ਰੱਖ ਲਈ।
ਅੱਛਾ।
ਉਹ ਜਿੰਦ ਮਾਈ ਵਾਸਤਰੇ, ਉਹ ਜਿੰਦ ਮਾਈ ਵਾਸਤਰੇ ਕੁਰਲਾਈਆਂ ਵੇ ਤੇਰੀਆਂ ਲਾਡਲੀਆਂ, ਵੇ ਤੇਰੀਆਂ ਲਾਡਲੀਆਂ ਭਰਜਾਈਆਂ, ਓਏ ਬਾਗੀ ਸੈਰ ਕਦੇ ਨਾ, ਇਹ ਬਾਗੀ ਸੈਰ ਕਦੇ ਨਾ। ਇਹ ਆ jindua।
ਓਕੇ।
ਅੱਛਾ ਮੈਂ ਗਾਇਆ ਤਾਂ ਮੈਨੂੰ ਤਾਂ ਹੋਰ ਕੀ ਸੁਣਾਓਗੇ ਜੀ?
ਹੂੰ
ਆਂਦਾ mirza ਆਉਂਦਾ? ਮੈਂ ਕਿਹਾ ਕਿੱਥੋਂ ਸੁਣਨਾ ਜੀ?
ਜੱਟ ਚੜਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਮੰਗਾਰਿਆ, ਵੇ ਤੂੰ ਕਦੇ ਨਾ ਆਇਓ ਕੰਮ, ਵੇ ਜੇ ਚੱਲਿਆ ਭੁੱਖ। ਇਹ ਹੈ mirza ਜੀ। ਹੁਣ ਆਮ ਜਿਹੜੇ ਬੁਲਾਰੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ।
ਹੂੰ
ਸੋਹਣੇ ਮੈਨੂੰ ਪਾਰ ਲੰਘਾ ਦੇ ਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇ ਵੇ ਘੜਿਆ ਮਿੰਨਤਾਂ ਤੇ। ਇਹ ਹੈ ਪੱਕੀਆਂ ਚੀਜ਼ਾਂ ਨੇ। ਜਿਹੜੇ ਅੱਜ ਬੁਲਾਰੇ ਨੇ ਸਾਹਿਬ ਸਿੰਘ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸੱਸੀ ਕੀ ਆ, ਸੋਹਣੀ ਕੀ ਆ, mirza ਕੀ, jindua ਕੀ। ਇਹ ਮੈਂ ਗਾਉਣਾ ਧਾਰਮਿਕ ਤਰਜ਼ਾਂ, ਗਾਉਣਾ ਬਹੁਤ ਔਖਾ ਵਾ। ਅੱਜ ਮੇਰੀ ਬਵੰਜਾ ਤਰਵੰਜਾ ਸਾਲ ਦੀ ਉਮਰ ਹੋ ਗਈ।
ਹੂੰ
ਮੈਂ ਸਟੇਜ ਤੇ ਵੀ ਕਹਿਣਾ ਹੁੰਦਾ ਇਹ ਗੱਲ ਵੀ ਜਿੰਨਾ ਚਿਰ ਗਾਉਣਾ ਤੇ ਜਿੰਨਾ ਚਿਰ ਗਾਉਣਾ ਗੁਰੂ ਦੀ ਗੋਦ ਚ ਗਾਉਣਾ ਤੇ ਗੁਰੂ ਦੀ ਗੱਲ ਹੀ ਕਰਨੀ।
ਹਾਂਜੀ, ਕਿਆ ਬਾਤ।
ਰੱਬ ਦੀ ਕਿਰਪਾ ਜੀ, ਪ੍ਰੋਗਰਾਮ ਮੁੱਕਦੇ ਨਹੀਂ ਆਪਣੇ ਕੋਲੇ, ਆਨੰਦ ਬਣਿਆ ਪਿਆ ਵਾ ਜੀ।
ਕੁਲਜੀਤ ਤੇ ਜਗਦੀਪ ਮੇਰੇ ਨਾਲ ਹੀ ਸ਼ੁਰੂ ਤੋਂ ਪੜ੍ਹੇ ਆ।
ਬਿਲਕੁਲ ਜੀ।
ਤੇ ਸਕੂਲ ਟਾਈਮ ਵੀ ਆਪਾਂ ਉਹਨਾਂ ਨੂੰ ਵੇਖਿਆ ਵੀ ਜਦੋਂ ਸਕੂਲ ਦੇ ਵਿੱਚ ਫੰਕਸ਼ਨ ਹੋਣਾ, ਟੀਚਰਾਂ ਨੇ ਫੜ ਕੇ ਚੜਾਓ ਵੀ ਇਹਨੂੰ ਸਟੇਜ ਤੇ ਦੋਵਾਂ ਨੂੰ, ਤੇ ਜਦੋਂ ਇਹਨਾਂ ਨੇ ਮਤਲਬ ਵੀ ਇੱਕ ਪਕੜਨੀ ਲੈ ਪਕੜਦੇ ਸੀ ਜਾਂ ਇੱਕ ਠਹਿਰਾਓ ਵਿੱਚ ਬੰਨ੍ਹ ਕੇ ਰੱਖਦੇ ਸੀ ਸਾਰਿਆਂ ਨੂੰ, ਤੇ ਮਾਹੌਲ ਵੇਖਣ ਵਾਲਾ ਹੁੰਦਾ ਸੀ ਉਦੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਅੰਕਲ ਜੀ, ਕਿੰਨਾ ਕੁ ਮਤਲਬ ਵੀ ਉਹਨਾਂ ਦੇ ਪਿੱਛੇ ਵੀ ਤੁਹਾਡੀ ਸਪੋਰਟ ਰਹੀ ਹੈ ਜਾਂ ਕਿੱਦਾਂ ਉਹ ਉਹਨਾਂ ਦਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਹੜਾ ਕਾਕਾ ਇਸ ਵੇਲੇ ਕੈਨੇਡਾ ਬੈਠਾ ਜੀ, ਜਗਦੀਪ ਸਿੰਘ, ਉਹਨਾਂ ਉਹਨੇ ਬਹੁਤ ਮਿਹਨਤ ਕੀਤੀ ਮੇਰੇ ਨਾਲ ਜੀ।
ਹੂੰ
ਮੇਰੀ ਗੱਡੀ ਚਲਾ ਕੇ ਜਾਣਾ ਉਹਨੇ, ਗੱਡੀ ਚਲਾ ਕੇ ਫਿਰ ਉਹਨੇ ਨਾਲ ਮੇਰੇ ਚਿਮਟਾ ਵਜਾਉਣਾ ਜੀ।
ਹਾਂ, ਚਮਟਾ ਵਜਾਉਂਦੇ ਦੀ ਵੀਡੀਓ ਵੇਖੀ ਆ ਮੈਂ ਇੱਕ ਦੋ।
ਬਿਲਕੁਲ। ਫਿਰ ਉਹਨੇ ਆਲਮ ਲੁਹਾਰ ਵਾਂਗੂ ਗਾਉਣਾ ਜੀ।
ਹੂੰ ਹੂੰ
ਜਦੋਂ ਦੋਵਾਂ ਚੋਹਾਂ ਸਟੇਜਾਂ 'ਤੇ ਬੋਲਿਆ ਉਹ ਤਾਂ ਲੋਕਾਂ ਕਹਿਣਾ ਵੀ ਸੰਧੂ ਸਾਹਿਬ ਤੂੰ ਤੇ ਗਾਉਣਾ ਯਾਰ, ਤੇਰਾ ਕਾਕਾ ਵੀ ਬੜੀ ਕਮਾਲ ਹੈ।
ਇਸ ਟਾਈਮ ਜਿਹੜਾ ਤੁਸੀਂ ਆਪਣੀ ਸਕਰੀਨ ਤੇ ਇਹ ਵਾਲਾ ਵਿਊ ਵੇਖਣ ਦੇ ਜੇ, ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਵੀਡੀਓ ਵਿਖਾਉਂਦੇ ਆ ਜਿੱਥੇ ਤੁਸੀਂ ਵੇਖ ਸਕਦੇ ਜੇ ਜਗਦੀਪ ਸਿੰਘ ਜੋ ਕਿ ਇਹਨਾਂ ਦਾ ਬੇਟਾ, ਇਹ ਨਾਲ ਨਾਲ ਕਿੱਦਾਂ ਇਸ ਮਿਊਜ਼ਿਕ ਨੂੰ ਕੰਪੋਜ਼ ਜਾਂ ਕਹਿ ਲਓ ਵੀ ਕਿੱਦਾਂ ਪਲੇ ਕਰਨ ਦੇ। ਤੁਸੀਂ ਆਪ ਇਹ ਵੀਡੀਓ ਵੇਖੋ, ਉਸ ਤੋਂ ਬਾਅਦ ਅੱਗੇ ਪੋਡਕਾਸਟ ਸ਼ੁਰੂ ਕਰਦੇ ਹਾਂ।
ਓਏ ਕੁੜਤਾ ਪਾ ਕੇ ਸ਼ੇਰ ਦੀ ਜੰਤੂ ਇਹ ਭੇਸ ਲਟਾ ਕੇ, ਇਹ ਹੱਲਾ ਕਰੀ ਪੰਜਾਬ ਪੰਜਾਬ ਦੇ ਚੜੂ ਚੁਬਾਰੇ ਜਾ ਕੇ, ਇਹ ਵਕਤ ਨਹੀਂ ਗਵਾਉਣਾ ਚੋਣਾ ਜੋ ਪਤੇ ਵਿੱਚ ਹਾਰੀ, ਇਹ ਛੋਟਾ ਕੱਟ ਪਛਾਣ ਨਾ ਸਕਣ ਕਿਹੜੀ ਆ ਬੁਰਕੇ ਵਾਲੀ। ਇਹ ਇੱਕ ਕਹਿੰਦਾ ਮੈਂ ਕੁਝ ਪਛਾਣੀ ਕੀ ਗਾਮੇ ਦੀ ਮਾਮੀ, ਇਹ ਜਾਂ ਕੋਈ ਜਾਹੇ ਲੋ ਜਾਂ ਪ੍ਰੇਮ ਜਿਹੜੀ ਸਾਮੀ, ਕਹਿੰਦੇ ਇੱਕ ਦੂਜੇ ਨੂੰ ਗੱਲਾਂ ਕਰਕੇ। ਸਿੰਘੋ ਸ਼ੇਰ
ਜਵਾਨੋ ਅਣਖ ਵੰਗਾਰੇ ਵੀਰਾਂ ਨੂੰ, ਆਗੂ ਬਣ ਕੇ ਪੰਥ ਕੌਮ ਦੇ ਬਦਲ ਦਿਓ ਤਕਦੀਰਾਂ ਨੂੰ। ਉੱਚਾ ਇੱਕ ਵਾਰੀ ਫੇਰ ਕਰ ਦਿਓ ਮਾਣ ਕੇਸਰੀ ਝੰਡੇ ਦਾ, ਮੰਗ ਸਮੇਂ ਦੀ ਵਾਜਾਂ ਮਾਰੇ ਅੰਮ੍ਰਿਤ ਛਕ ਲੋ ਖੰਡੇ ਦਾ।
ਬੱਚਾ ਬਹੁਤ ਵਧੀਆ ਗਾਉਂਦਾ ਸੀਗਾ, ਪਰ ਅੱਜ ਜਿਹੜਾ ਸਾਡਾ ਸਮਾਜ ਹੈ ਨਾ ਸਾਹਿਬ ਸਿੰਘ, ਮਾਫ ਕਰਨਾ ਜੀ, ਧਾਰਮਿਕ ਗਵੈਸ਼ ਦੀ ਕਦਰ ਬਹੁਤ ਘੱਟ ਆ। ਕਦਰ ਇਸ ਕਰਕੇ ਵੀ ਪਹਿਲਾਂ ਸਾਨੂੰ ਪੈਸੇ ਪੁੱਛਣਗੇ, ਕਿੰਨੇ ਪੈਸੇ ਲਓਗੇ ਜੀ?
ਹੂੰ ਹੂੰ
ਜੇ ਆਪਾਂ ਸੱਭਿਆਚਾਰਕ ਪ੍ਰੋਗਰਾਮ ਕਰਾਉਣਾ ਜੀ, ਗਾਉਣ ਵਾਲੀਆਂ ਸੱਦਣੀਆਂ, ਲੱਖ ਲੱਖ ਰੁਪਏ ਦਿੰਦੇ ਆ।
ਹੂੰ
ਪਰ ਜੇ ਸਾਨੂੰ ਬੁਲਾਉਣਾ, ਅਜੇ ਮੈਂ ਪੈਸੇ ਮੰਗਣ ਤੋਂ ਬਹੁਤ ਸੰਕੋਚ ਕਰਨਾ।
ਹਾਂਜੀ।
ਮੇਰਾ ਆਮ ਢਾਡੀਆਂ ਵਾਲਾ, ਆਮ ਕਵੀਸ਼ਰਾਂ ਵਾਲਾ, ਆਮ ਬੁਲਾਰਿਆਂ ਵਾਲਾ, ਮੇਰਾ ਨਾ ਦੀਵਾਨ ਆ ਜੀ, ਦਸ਼ਮੇਸ਼ ਨਗਰ ਦੀਵਾਨ ਆ ਮੇਰਾ ਆ ਤੇਰਾਂ ਤਰੀਕ ਤੇ।
ਹਾਂਜੀ।
ਕਈ ਵਾਰ ਉਹਨਾਂ ਨੇ ਪਾਲੀ ਦਿੱਤ ਵਾਲੀ ਨੂੰ ਬੁਲਾਇਆ ਤੇ ਮੈਨੂੰ ਬੁਲਾਇਆ ਜੀ। ਹੁਣ ਚੌਥੇ ਕੁ ਸਾਲ ਉਹਨਾਂ ਫਿਰ ਮੈਨੂੰ ਬੁਲਾਇਆ, ਮੇਰਾ ਦੀਵਾਨ ਆ ਜੀ ਉੱਥੇ ਐਸ ਤੇਰਾਂ ਤਰੀਕ ਤੇ।
ਠੀਕ ਹੈ ਜੀ।
ਮੈਨੂੰ ਆਮ ਪੁੱਛਦੀ ਸੰਗਤ, ਕਿੰਨੇ ਪੈਸੇ ਲਓਗੇ ਸੰਧੂ ਸਾਹਿਬ? ਤੇ ਮੈਂ ਕਹਿੰਦਾ ਹੁੰਦਾ ਜੀ ਮੈਨੂੰ ਸੰਗ ਆਉਂਦੀ ਮੰਗਦੇ ਕਿ ਗਾਉਣਾ ਮੈਂ ਧਾਰਮਿਕ ਆ। ਤੇ ਮੁੜ ਕੇ ਮੈਂ ਸਟੇਜ ਤੇ ਕਹਿਣਾ ਜੀ ਮੇਰੇ ਨਾਲ ਕੁਛ ਵੀ ਨਹੀਂ ਜਾਣਾ। ਉਹਨੇ ਕਹਿਣਾ ਜੀ ਕੱਲ੍ਹ ਤੇ ਪੰਜਾਹ ਹਜ਼ਾਰ ਮੰਗਦਾ ਸੀ, ਕੱਲ੍ਹ ਤੀਹ ਮੰਗਦਾ ਸੀ, ਅੱਜ ਆਂਦਾ ਜਾਣਾ ਹੀ ਕੁਛ ਨਹੀਂ। ਪਰ ਜਿਹੜੀ ਸੰਗਤ ਸਾਹਿਬ ਸਿੰਘ ਸਾਨੂੰ ਸਾਦੀ ਹੈ ਨਾ ਮੈਨੂੰ, ਉਹ ਮੇਰੇ ਨਾਲ ਬਹੁਤ ਪਿਆਰ ਕਰਦੇ।
ਅੰਕਲ ਜੀ, ਕਿੱਥੋਂ ਕਿੱਥੋਂ ਤੱਕ ਤੁਸੀਂ ਮਤਲਬ ਵੀ ਇੰਡੀਆ ਦੇ ਏਰੀਆ ਦੇ ਵਿੱਚ ਗਏ ਤੁਸੀਂ?
ਮੈਂ ਜੀ ਬੰਬੇ ਗਿਆ ਜੀ, ਯੂਪੀ ਦਾ ਕੋਨਾ ਕੋਨਾ ਫਿਰਿਆ ਜੀ, ਹਰਿਆਣਾ ਜੀ, ਰਾਜਸਥਾਨ। ਕੈਸਟਾਂ ਮੇਰੀਆਂ ਬਹੁਤ ਆ, ਛੋਟੀਆਂ ਜਿੰਦਾਂ ਵੱਡੇ ਸਾਕੇ, ਬੇਰਹਿਮੀ ਨਾਲ ਕੀਤੀ ਸ਼ਹੀਦੀ, ਕੁਰਬਾਨੀ bhai balwinder singh sandhu. ਹੁਣ ਆ ਕੁਰਬਾਨੀ bhai balwinder singh sandhu ਤੋਂ ਹੁਣ ਬਾਅਦ ਚ ਐਸ ਐਮ ਸੀ ਗੁਰਬਾਣੀ ਵਾਲਿਆਂ ਨੇ ਆ ਪਿਛਲੇ ਮਹੀਨੇ ਵਿੱਚ ਲਗਾਤਾਰ ਰਿਕਾਰਡਿੰਗ ਕਿੰਨੀ ਕੀਤੀ ਹੈ ਜੀ, ਯੂਟਿਊਬ ਤੋਂ ਕੱਢ ਕੇ ਵੇਖੋ।
ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਭਾਈ ਸਾਹਿਬ ਦੇ ਹੁਣਾਂ ਦੇ ਨਾਲ ਜਿਹੜੇ ਇਹਨਾਂ ਦੇ ਸਾਥੀ ਨੇ, ਉਹਨਾਂ ਦੇ ਵਾਈਫ ਨੇ ਬੀਬੀ ਕੁਲਵੰਤ ਕੌਰ ਜੀ, ਬੜਾ ਵਧੀਆ ਉਹ ਵੀ ਨਾਲ ਨਾਲ ਪਲੇ ਕਰਦੇ।
ਕੁਲਵੰਤ ਕੌਰ, ਹਾਂਜੀ ਹਾਂਜੀ, ਕੁਲਵੰਤ,
ਫਿਲਹਾਲ ਸਾਡੇ ਇਸ ਪੋਡਕਾਸਟ 'ਚ ਨਾਲ ਨਹੀਂ ਬੈਠੇ, ਕਿਤੇ ਗਏ ਨੇ ਜ਼ਰੂਰੀ ਕੰਮ ਹੀ। ਤੇ ਫਿਲਹਾਲ ਆਪਾਂ ਅੰਕਲ ਜੀ ਨੂੰ ਕਿਹਾ ਵੀ ਉਹਨਾਂ ਨੂੰ ਵੀ ਬਿਠਾਓ, ਕਹਿੰਦੇ ਉਹ ਕਿਤੇ ਗਏ ਨੇ ਜਾਂ ਜ਼ਰੂਰੀ ਕੰਮ ਤੇ ਕਰਕੇ।
ਬਿਲਕੁਲ।
ਤੇ ਆਪਾਂ ਕਿਤੇ ਫੇਰ ਉਹਨਾਂ ਦੇ ਨਾਲ ਵੀ ਪੋਡਕਾਸਟ ਕਰਾਂਗੇ, ਤੁਹਾਨੂੰ ਦੋਨਾਂ ਦੇ ਨਾਲ ਆਪਾਂ ਪੋਡਕਾਸਟ ਪਾਵਾਂਗੇ। ਇੱਦਾਂ ਤਰ੍ਹਾਂ ਆਪਾਂ ਅੰਕਲ ਜੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰੋ। ਅੱਛਾ ਅੰਕਲ ਜੀ, ਇਸ ਤੋਂ ਇਲਾਵਾ ਮੈਨੂੰ ਇਹ ਗੱਲ ਦੱਸੋ ਕਿ ਤੁਹਾਡਾ ਜਿਹੜਾ ਫੇਵਰੇਟ ਜਾਂ ਮਨਪਸੰਦ ਜਿਹੜਾ ਕੋਈ ਕਵੀ ਜਾਂ ਕਵਿਸ਼ਰੀ ਵਾਲਾ ਵਾ, ਉਹ ਕੌਣ ਹੋਇਆ ਹਜੇ ਤੱਕ? ਜਿੱਦਾਂ ਭਾਈ ਜੋਗਾ ਸਿੰਘ ਜੀ ਜਾਂ ਕਿਹਨੂੰ ਸੁਣਦੇ?
ਮੈਂ ਉਹੀ ਲੱਗਾ ਹੈ ਜੀ ਕਰਨ, ਕਵੀਸ਼ਰੀ ਜੋਗਾ ਸਿੰਘ ਜੋਗੀ ਦੀ।
ਅੱਛਾ ਜੀ।
ਅੱਜ ਹੀ ਮੁੰਡੇ ਕਰਦੇ ਕਵੀਸ਼ਰੀ, ਪਰ ਜੋ ਜੋਗੀ ਸਾਹਿਬ ਨੇ ਗਾਇਆ, ਕਿਆ ਬਾਤ।
ਹਾਂਜੀ ਹਾਂਜੀ।
ਜੋਗੀ ਜੋਗੀ ਹੈ ਜੀ, ਜੋਗੀ ਦੀ ਗਵੈਸ਼ ਜੋਗੀ ਸਾਹਿਬ ਨੇ ਮੈਨੂੰ ਮੌਕਾ ਮਿਲਿਆ ਜਾਣ ਦਾ ਜੀ, ਉਹਨਾਂ ਨੂੰ ਮੈਂ ਸੇਵਾ ਕਰਕੇ ਆਇਆ ਜੀ ਥੋੜ੍ਹਾ ਟਾਈਮ।
ਕਿਹੜੀ ਜਗ੍ਹਾ?
ਮੈਂ ਉਹਨਾਂ ਕੋਲੇ ਬਾਬੇ ਬਕਾਲੇ ਵੀ ਰਹਿੰਦਾ ਰਿਹਾ ਜੀ, ਮੈਂ ਉਹਨਾਂ ਕੋਲੇ ਤੁਕਲ ਵਾਲੇ ਵੀ ਰਹਿੰਦਾ ਰਿਹਾ ਥੋੜ੍ਹਾ ਚਿਰ।
ਹਾਂਜੀ
ਫਿਰ ਉਹਨਾਂ ਦੇ ਸ਼ਾਗਿਰਦ ਜਿਹੜੇ ਕੋਮਲ ਸਾਹਿਬ, ਕਸ਼ਮੀਰ ਸਿੰਘ ਕੋਮਲ, ਉਹਨਾਂ ਨਾਲ ਮੈਂ ਬਹੁਤ ਉਹਨਾਂ ਨਾਲ ਵੀ ਸੇਵਾ ਕੀਤੀ।
ਹਾਂਜੀ।
ਆ ਜਿਹੜੀ ਮੇਰੀ ਰਿਕਾਰਡ ਹੋਈ ਚੀਜ਼ ਆ, ਛੋਟੀਆਂ, ਮਾਫ ਕਰਨਾ ਜੀ, ਇਹਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ, ਇਹ ਕੋਮਲ ਸਾਹਿਬ ਦੀ ਲਿਖਤ ਵਾ ਜੀ।
ਹਾਂਜੀ, ਠੀਕ ਹੈ ਜੀ।
ਟੋਡਰਮਲ ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦਾ, ਇਹ ਉਹਦੀ ਕਵਿਤਾ ਲਿਖੀ ਹੈ ਜੀ।
ਅੰਕਲ ਜੀ, ਪਿੱਛੇ ਜੇ ਇੱਕ ਆਪਾਂ ਵੀਡੀਓ ਸ਼ੂਟ ਕੀਤੀ ਸੀ ਤੁਹਾਡੀ ਤੇ ਆਂਟੀ ਜੀ ਹੁਣਾਂ ਦੇ ਨਾਲ ਮੈਂ ਕੀਤੀ ਸੀ ਸ਼ੂਟ, ਕੁਰਬਾਨੀ, ਕੁਰਬਾਨੀ ਹੀ ਸ਼ਾਇਦ ਉਹਦਾ ਟਾਈਟਲ।
ਬਿਲਕੁਲ, ਹਾਂ, ਕੁਰਬਾਨੀ।
ਤੇ ਅੰਕਲ ਜੀ, ਇੱਕ ਵਾਰੀ ਉਹ ਦੋ ਲਫ਼ਜ਼ ਹੋ ਜਾਣ ਬੋਲ ਕੇ ਉਹ ਵਾਲੀ kawishri ਦੇ ਕਰੋ।
ਇੱਕ ਕਲਗੀਆਂ ਵਾਲੇ ਪਾਤਸ਼ਾਹ ਦੇ ਚੋਜ ਲਿਖਦਾ ਕੋਈ, ਉਹਦੇ ਨੈਣਾਂ ਵਿੱਚ ਹੰਝੂ ਭਰੇ ਨੇ। ਇੱਕ ਸਿਆਣਾ ਲਾਗੇ ਖਲੋ ਕੇ ਕਹਿੰਦਾ, ਮਿੱਤਰਾ ਤੂੰ ਕਲਗੀਆਂ ਵਾਲੇ ਪਾਤਸ਼ਾਹ ਦੇ ਚੋਜ ਲਿਖਦਾ ਯਾਰ, ਤੇ ਤੇਰੇ ਨੈਣਾਂ ਵਿੱਚ ਹੰਝੂ ਕਿਵੇਂ ਦੇ? ਆਂਦਾ ਯਾਰ ਮੈਂ ਉਹਦੇ ਕੀ ਚੋਜ ਲਿਖਾਂ ਜਿਹਨੇ ਸਾਡੇ ਤੋਂ ਲੁਕੋਇਆ ਹੀ ਕੁਛ ਨਹੀਂ।
ਹੂੰ
ਜਿਹੜੇ ਗੁਰੂ ਨੇ ਸਾਡੇ ਤੋਂ ਸਾਰਾ ਸਰਬੰਸੀ ਕੁਰਬਾਨ ਕਰਤਾ, ਉਹਦੇ ਮੈਂ ਚੋਜ ਕੀ ਲਿਖਾਂ।
ਵਾਹ ਜੀ ਵਾਹ।
ਇਹ ਕੁਲਵੰਤ ਕੌਰ ਦੀ ਕਵਿਤਾ ਲਿਖੀ ਹੈ ਜੀ, ਲਿਖਤਾ।
ਠੀਕ ਹੈ ਜੀ।
ਇਹ ਕਲਗੀਆਂ ਵਾਲੇ ਨੇ ਚੋਜ ਕੀ ਲਿਖਣੇ, ਮਾਰ ਦਿੱਤਾ ਪਰਮਾਰਾ, ਬਾਜਾਂ ਵਾਲੇ ਦੇ ਚੋਜ ਕੀ ਲਿਖਣੇ, ਮਾਰ ਦਿੱਤਾ ਪਰਵਾਰਾ। ਇਹ ਚੀਜ਼ਾਂ ਜਿਹੜੀਆਂ ਨੇ ਗਰੀਬ ਨਵਾਜ਼ ਦੀ ਨਕਲ ਤੇ ਨੇ ਸਾਰੀਆਂ, ਅਲਗੋਜ਼ਾਨਾ ਪੁਰਾਣਾ ਸਾਜ਼।
ਅੰਕਲ ਜੀ, ਜਿੱਦਾਂ ਤੁਸੀਂ ਵਜੋਂ ਬੋਲਣ ਦੇ ਹੀ ਹੁਣੇ, ਮੈਂ ਵੇਖਦਾ ਹਾਂ ਤੁਹਾਡੇ ਫੇਸ ਐਕਸਪ੍ਰੈਸ਼ਨ ਜਾਂ ਹਨਾ ਮੂੰਹ ਮੂੰਹ ਦੇ ਉੱਤੇ ਜਿੱਦਾਂ ਹਨਾ ਜੋਸ਼ ਜਿਹਾ ਚੜ੍ਹ ਹੁੰਦਾ ਵਾ ਵੀ ਕਿੰਨਾ ਜ਼ੋਰ ਲੱਗਦਾ ਗਲੇ ਦਾ ਵੀ, ਤੇ ਕਿੰਨਾ ਅੰਕਲ ਜੀ ਇਹਦੇ ਪਿੱਛੇ ਰਿਆਜ਼ ਰਹਿੰਦਾ ਵਾ?
ਹਾਂਜੀ ਬਿਲਕੁਲ, ਹਾਂਜੀ। ਰਿਆਜ਼ ਜੀ, ਦੀਵਾਨ ਸਾਡੇ ਪ੍ਰੋਗਰਾਮ ਚੱਲਦੇ ਰਹਿੰਦੇ ਆ ਜੀ, ਦੀਵਾਨ ਚੱਲਦੇ ਰਹਿੰਦੇ ਆ।
ਹਾਂਜੀ।
ਫਿਰ ਜਦੋਂ ਵੀ ਆਪਾਂ ਘਰ ਵਿੱਚ ਬਹਿੰਦੇ ਹਾਂ, ਸਾਡਾ ਖਿਆਲ ਹੁੰਦਾ ਵੀ ਕੁਛ ਨਾ ਕੁਛ ਗਾਈਏ ਜੀ, ਜਾਂ ਕੋਈ ਸੱਜਣ ਮਿੱਤਰ ਆ ਜਾਏ ਮਿਲਣ ਵਾਸਤੇ, ਸੰਧੂ ਸਾਹਿਬ ਕੁਛ ਸੁਣਾ ਯਾਰ।
ਹੂੰ ਹਾਂ। ਅੱਛਾ ਅੰਕਲ ਜੀ, ਮੈਨੂੰ ਇਹ ਗੱਲ ਦੱਸੋ, ਜਿੱਦਾਂ ਮੰਨ ਲਓ ਵੀ ਤੁਸੀਂ ਸਟਾਰਟਿੰਗ ਵਿੱਚ ਜਦੋਂ ਆਪਣਾ ਸ਼ੁਰੂ ਤੋਂ ਆਪਣਾ ਸਟਾਰਟਿੰਗ ਕੀਤੀ ਇਸ ਫੀਲਡ ਵਿੱਚ, ਤੇ ਉਦੋਂ ਮਤਲਬ ਵੀ ਤੁਹਾਡਾ ਕਿੰਨਾ ਰਿਆਜ਼ ਹੁੰਦਾ ਸੀ ਜਾਂ ਕਿਹੜੇ ਹਿਸਾਬ ਨਾਲ ਰਿਆਜ਼ ਕਰਦੇ ਹੋ?
ਬਿਲਕੁਲ ਬਿਲਕੁਲ, ਹਾਂਜੀ। ਉਦੋਂ ਰਿਆਜ਼ ਜੀ ਇਹ ਮੈਂ ਪਹਿਲਾਂ ਤੇ ਢੋਲਕੀ ਵਜਾਉਣ ਜਾਂਦਾ ਰਿਹਾ, ਫਿਰ ਮੈਂ ਢੋਲਕ ਵਜਾਉਣ ਤੋਂ ਬਾਅਦ ਵਿੱਚ ਗਾਉਣ ਲੱਗਿਆ ਜੀ।
ਅੱਛਾ। ਹੂੰ
ਜਦੋਂ ਗਾਉਣ ਲੱਗਿਆ ਮੈਂ ਇੱਕ ਪ੍ਰੋਗਰਾਮ ਫੜ ਲਿਆ ਜੀ, ਆਪਣੇ ਸਿਰ 'ਤੇ ਫੜ ਲਿਆ ਮੈਂ।
ਅੱਛਾ।
ਉਸ ਸਮੇਂ ਅੱਜ ਤੋਂ ਤੀਹ ਸਾਲ ਅਗੇਤੀ ਗੱਲ ਆ ਜੀ, ਮੈਨੂੰ ਰੁਪਈਏ ਪੰਜਾਹ ਸਾਈ ਦੇ ਕੇ ਘਰੇ, ਪੰਜਾਹ ਰੁਪਈਏ ਸਾਈ ਦੇ ਕੇ ਮੈਨੂੰ ਪ੍ਰੋਗਰਾਮ ਵਾਸਤੇ, ਉਦੋਂ ਦੇ ਉਦੋਂ ਦੇ ਬਹੁਤ।
ਪੰਜਾਹ ਉਦੋਂ ਤੇ ਵਾਹਵਾ ਹੋਣੇ ਪੰਜਾਹ।
ਅਤੇ ਜਿਹਦੇ ਕੋਲ ਮੈਂ ਸਿੱਖਦਾ ਹੈਗਾ ਗਿਆਨੀ ਮੇਵਾ ਸਿੰਘ ਪਿੰਡ ਵਾਲੇ, ਬਚਪਨ ਵਿੱਚ ਮੈਂ ਉਹਦੇ ਨਾਲ ਢੋਲਕ ਵਜਾਉਂਦਾ ਰਿਹਾ।
ਹਾਂਜੀ।
ਜਦੋਂ ਮੈਨੂੰ ਸਾਈ ਦੇ ਕੇ ਤੇ ਆਂਦਾ ਵੀ ਮੈਂ ਨਹੀਂ ਪ੍ਰੋਗਰਾਮ 'ਤੇ ਜਾਊਂ, ਹੁਣ ਤੂੰ ਹੀ ਜਾਏਗਾ, ਵੀ ਸਾਈ ਤੂੰ ਫੜੀ ਹੈ ਜੀ।
ਅੱਛਾ।
ਮੈਂ ਕਿਹਾ ਨਹੀਂ ਵੀਰੇ, ਪ੍ਰੋਗਰਾਮ ਮੈਂ ਫੜ ਲਿਆ ਪਰ ਭੁਗਤਾਉਣਾ ਪੈਣਾ, ਦੋ ਦਾ ਦੀਵਾਨ, ਦੋ ਦਿਨ ਦਾ ਦੀਵਾਨ ਹੁੰਦਾ ਜੀ ਦੀਨਾਨਗਰ ਦੇ ਲਾਗੇ।
ਹਾਂਜੀ।
ਪਹਿਲੇ ਦਿਨ ਗਿਆ ਉਹ ਬੜੇ ਭਾਰਾਂ 'ਤੇ ਪੈ ਕੇ, ਅਗਲੇ ਦਿਨ ਹੀ ਬੜੇ ਭਾਰਾਂ 'ਤੇ ਪੈ ਕੇ। ਪਹਿਲੇ ਦਿਨ ਤੇ ਗਿਆ ਨਹੀਂ ਜੀ, ਤੇ ਮੈਂ ਇਕੱਲੇ ਨੇ ਦੀਵਾਨ 'ਤੇ ਭੁਗਤਾ ਲਿਆ।
ਹੂੰ ਹੂੰ
ਅਗਲੇ ਦਿਨ ਮੈਂ ਨਾਲ ਤੇ ਲੈ ਗਿਆ ਉਹਨਾਂ ਨੂੰ ਜੀ। ਫਿਰ ਮੈਂ ਗੁਰੂ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੇ ਮੈਂ ਗਾਉਣਾ ਤੇ ਆਪਣੇ ਸਿਰ 'ਤੇ ਗਾਉਣਾ, ਮੈਨੂੰ ਕਿਸੇ ਦੀ ਲੋੜ ਨਾ ਪਵੇ, ਆਪ ਹੀ ਪ੍ਰਚਾਰ ਕਰੂੰ ਤੇ ਆਪ ਹੀ ਗਾਊਂਗਾ ਜੀ।
ਅੱਛਾ ਅੱਛਾ।
ਹੁਣ ਇਸ ਵੇਲੇ ਮੇਰੇ ਕੋਲ ਦੋ ਟਰੰਕ ਕਿਤਾਬਾਂ ਭਰੇ ਆ ਜੀ ਕਿਤਾਬਾਂ ਦੇ, ਆਪ ਪੜ੍ਹ ਕੇ, ਆਪ ਮਿਹਨਤ ਕਰਕੇ, ਆਪ ਪ੍ਰਚਾਰ ਕਰਕੇ, ਆਪ ਦੋ ਢਾਈ ਘੰਟੇ ਦੀ ਮੈਂ ਸਟੇਜ ਭੁਗਤਾਉਂਦਾ ਜੀ।
ਹਾਂਜੀ।
ਹਾਂ, ਮੈਨੂੰ ਇਹ ਮਾਣ ਹੈ ਜਿੱਥੇ ਮੇਰਾ ਦੋ ਘੰਟੇ ਦੀ ਸਟੇਜ ਹੁੰਦੀ, ਲੋਕ ਢਾਈ ਲਵਾਉਂਦੇ ਜੀ। ਅਤੇ ਮੈਂ ਇਹ ਸਟੇਜ 'ਤੇ ਗੱਲ ਕਹਿਣਾ ਜੀ ਸਾਹਿਬ ਸਿੰਘ, ਮੈਂ ਇਹ ਕਹਿੰਦਾ ਹੁੰਦਾ ਵੀ ਆਂਦੇ ਸੰਧੂ ਸਾਹਿਬ ਦੋ ਘੰਟੇ ਟਾਈਮ ਹੈ ਜੀ। ਮੈਂ ਕਿਹਾ ਜੇ ਤੁਸੀਂ ਸੁਣੋਗੇ ਤਾਂ ਮੈਂ ਦੋ ਲਾਉਣਾ, ਨਹੀਂ ਤਾਂ ਅੱਧੇ ਘੰਟੇ ਸਮਾਪਤੀ ਕਰ ਦੇਣੀ। ਮੈਨੂੰ ਪਤਾ ਇਹਨਾਂ ਸੁਣਨਾ ਜੀ, ਕਿਉਂਕਿ ਓਨਾ ਚਿਰ ਆਪਾਂ ਗਾਉਣਾ ਜਿੰਨਾ ਚਿਰ ਸੰਗਤ ਨੇ ਸੁਣਿਆ ਸਾਨੂੰ।
ਅੱਛਾ, ਮੈਨੂੰ ਅੰਕਲ ਜੀ ਇਹ ਗੱਲ ਦੱਸੋ ਵੀ ਜਿੱਦਾਂ ਮੰਨ ਲਓ ਸੰਗਤ ਬੈਠੀ ਹੁੰਦੀ ਆ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਜਾਂ ਹਨਾ, ਤੇ ਉਹਨਾਂ ਨੂੰ ਕਿਸੇ ਟਾਈਮ ਕਈ ਹੁੰਦੇ ਵੀ ਵਿੱਚੋਂ ਉੱਠ ਕੇ ਚੱਲ ਜਾਂਦੇ ਆ, ਜਾਂ ਕਈਆਂ ਨੂੰ ਬੰਨ੍ਹ ਕੇ ਰੱਖਣਾ ਕਹਿ ਲਓ ਹਨਾ, ਆਡੀਅੰਸ ਨੂੰ ਬੰਨ੍ਹ ਕੇ ਰੱਖਣਾ ਕਹਿ ਲਓ, ਉਹ ਕਿਹੜਾ ਅੰਕਲ ਜੀ ਇਹੋ ਜਿਹਾ ਕੋਈ ਤਰੀਕਾ ਹੁੰਦਾ ਵਾ ਜਾਂ ਕੋਈ ਇਹੋ ਜਿਹੀ ਕਲਾ ਹੁੰਦੀ ਆ, ਕਿੱਦਾਂ ਮਤਲਬ ਵੀ ਬੰਨ੍ਹ ਕੇ ਰੱਖਿਆ ਜਾ ਸਕਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਸਾਹਿਬ ਸਿੰਘ ਸਟੇਜ ਨੂੰ ਸਾਂਭਣ ਦਾ ਇਹ ਤਰੀਕਾ ਹੁੰਦਾ।
ਹਾਂਜੀ। ਅੱਛਾ।
ਸਭ ਤੋਂ ਸਾਨੂੰ ਪਹਿਲਾਂ ਵੇਖਣਾ ਪਊਗਾ, ਇੱਕ ਤੇ ਮਹਾਰਾਜ ਦੇ ਭਰੋਸੇ ਵਿੱਚ ਰਹਿਣਾ ਪਊ ਵੀ ਸੱਚੇ ਪਾਤਸ਼ਾਹ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ, ਇਸ ਵੇਲੇ ਤੂੰ ਹੀ ਹੈ ਮੇਰਾ।
ਹੂੰ ਹੂੰ ਬਿਲਕੁਲ ਬਿਲਕੁਲ।
ਕਿਉਂਕਿ ਅਗਾੜੀ ਸੰਗਤ ਬੈਠੀ ਹੋਈ, ਸੰਗਤ ਦਾ ਚਿਹਰਾ ਵੇਖਣਾ ਪੈਂਦਾ ਵੀ ਸਾਨੂੰ ਸੁਣਦੇ,
ਅੱਛਾ।
ਵੀ ਸਾਨੂੰ ਸੁਣ, ਮੇਰੀ ਜਿਹੜੀ ਮੈਂ ਗੱਲ ਕਰਦਾ ਇਹ ਮੈਨੂੰ ਸੁਣਦੇ ਕਿ ਨਹੀਂ ਸੁਣਦੇ। ਜੇ ਨਹੀਂ ਸੁਣਦੇ ਫਿਰ ਆਪਣੇ ਤੇ ਮਾੜਾ ਅਸਰ ਪਊ, ਯਾਰ ਮੈਨੂੰ ਸੁਣਦੇ ਨਹੀਂ ਇਹ, ਫਿਰ ਆਪਣੇ ਆਪ ਨੂੰ ਆਨੰਦ ਨਹੀਂ ਆਊਗਾ, ਫਿਰ ਉਹ ਜਿਹੜਾ ਆਨੰਦ ਵਾ ਉਹ ਬਣਦਾ ਨਹੀਂ ਸਟੇਜ ਤੇ। ਅਗਾੜੀ ਬੈਠੀ ਹੁੰਦੀ ਸੰਗਤ ਸੁਣਨ ਵਾਸਤੇ, ਫਿਰ ਬੁਲਾਰੇ ਨੂੰ ਆਨੰਦ ਆਉਂਦਾ ਗਾਉਣ ਦਾ, ਉਦੋਂ ਪਤਾ ਨਹੀਂ ਫਿਰ ਕਿੱਥੋਂ ਗੱਲਾਂ ਆਉਂਦੀਆਂ ਨੇ ਜੀ ਜੋ ਅਗਾੜੀ ਸੰਗਤ ਸੁਣਦੀ। ਹੁਣ ਇਕੱਲੇ ਬੰਦੇ ਨੂੰ ਸੁੱਝਦਾ ਕੱਖ ਨਹੀਂ, ਢਾਈ ਘੰਟੇ ਸਟੇਜ ਤੇ ਗਾਉਣਾ, ਦੋ ਢਾਈ ਘੰਟੇ ਕੋਈ ਖੇਡ ਨਹੀਂ ਜੀ।
ਬਿਲਕੁਲ ਬਿਲਕੁਲ।
ਸੰਗਤ ਫਿਰ ਸੁਣਦੀ, ਜਿੱਥੇ ਦੋ ਘੰਟੇ ਟਾਈਮ ਹੈ ਸੰਧੂ ਸਾਹਿਬ ਵੀਹ ਕੁ ਮਿੰਟ ਹੋਰ ਜਾ ਰਿਹਾ, ਇਹ ਪੱਚੀ ਕੁ ਮਿੰਟ ਜਾ ਰਿਹਾ, ਮਤਲਬ ਤਿੰਨ ਘੰਟੇ ਦੀ ਢਾਈ ਪੌਣੇ ਤਿੰਨ ਘੰਟੇ ਦੀ ਸਾਹਿਬ ਸਿੰਘ ਮੇਰੀ ਆਮ ਹੀ ਸਟੇਜ ਹੁੰਦੀ।
ਅੱਛਾ। ਤੇ ਮੈਨੂੰ ਅੰਕਲ ਜੀ ਇੱਦਾਂ ਕਰੋ ਵੀ ਤੁਸੀਂ ਇਹ ਜਿਹੜੀ dhad ਵਾ ਨਾ, ਇਕੱਲੇ ਬੋਲਾਂ ਤੋਂ ਬਿਨਾਂ ਹੀ, ਮਤਲਬ ਵੀ ਆਪਣੇ ਬੋਲਣ ਤੋਂ ਬਿਨਾਂ ਇਕੱਲੀ ਇਹਦਾ ਇਹਦੀ ਆਵਾਜ਼ ਸੁਣਾਓ ਵੀ ਕਿੱਦਾਂ ਹੁੰਦੀ।
ਢਾਡੀਆਂ ਦੀ ਹੀਰ ਹੁੰਦੀ ਹੈ। ਪਤਾ ਇਹ dhad ਜਿਹੜੀ ਆ, ਇਹ ਜਦੋਂ ਆਪਾਂ ਸਟੇਜ ਤੇ ਗਾਉਂਦੇ ਆ ਨਾ, ਉਦੋਂ ਐਟੋਮੈਟਿਕ ਗੱਲਾਂ ਤੇ ਐਟੋਮੈਟਿਕ ਹੀ ਪੋਟੇ ਵੱਜਦੇ।
ਹੂੰ ਹੂੰ
ਤੁਹਾਂ ਗੱਲ ਕੀਤੀ kawishri ਦੀ ਜੀ, ਜੋਗਾ ਸਿੰਘ ਜੋਗੀ ਦੀ।
ਹਾਂਜੀ। ਹਾਂਜੀ।
ਸਾਹਿਬ ਸਿੰਘ kawishri ਇੱਕ ਇੱਦਾਂ ਦੀ ਚੀਜ਼ ਵਾ ਨਾ, ਉਹਦੇ ਨਾਲ ਕੋਈ ਸਾਜ਼ ਨਹੀਂ ਵੱਜਣਾ, ਉਹ ਹਿੱਕ ਦੇ ਜ਼ੋਰ ਨਾਲ ਗਾਉਣੀ ਪੈਣੀ।
ਹਾਂਜੀ।
ਜਿਵੇਂ ਇੱਕ ਬੈਂਤ ਆ, ਇੱਕ ਇੱਕ ਬੈਂਤ ਆ, ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਪੱਕਾ ਸੰਗਲ ਗੁਲਾਮੀ ਦਾ ਤੋੜ ਦਿੱਤਾ, ਮੇਲ ਜੋੜ ਕੇ ਚੌਆਂ ਸਰੈਣੀਆਂ ਨੂੰ, ਮੇਰਾ ਜੋੜ ਕੇ ਚੌਆਂ ਸਰੈਣੀਆਂ ਨੂੰ, ਨਵੇਂ ਮੋੜ ਵੱਲ ਕੌਮ ਨੂੰ ਮੋੜ। ਇਹ kawishri ਆ ਬੈਂਤ। ਹੁਣ ਇਹਨੂੰ ਗਾਉਣਾ ਬੜਾ ਔਖਾ। Kawishri ਵੀ ਜਿੰਨ ਚਿਰ ਗਾਈ ਵਧੀਆ ਗਾਈ ਜੀ, ਅਲਗੋਜ਼ਾ ਨਾਲ ਵੀ ਜਿੰਨ ਚਿਰ ਗਾਈ ਵਧੀਆ ਜੀ, ਰੱਬ ਦੀ ਕਿਰਪਾ, ਸਭ ਕੁਛ ਮਾਲਕ ਦਾ, ਬੰਦੇ ਦਾ ਕੁਛ ਨਹੀਂ। ਜਦੋਂ ਸਟੇਜ ਤੇ ਆਪਾਂ ਮੈਂ ਨੂੰ ਮਾਰ ਦਾਂਗੇ, ਕਦੀ ਵੀ ਆਪਾਂ ਮੈਂ ਨੂੰ ਮਾਰਾਂਗੇ, ਫਿਰ ਰੱਬ ਦਿਆਲ ਹੋਊਗਾ। ਜਿੱਥੇ ਮੈਂ ਵਾਂ ਉੱਥੇ ਉਹ ਨਹੀਂ ਆਉਂਦਾ।
ਇੱਕ ਅੰਕਲ ਜੀ ਸਾਊਂਡ ਦੀ ਬੜੀ ਪ੍ਰੋਬਲਮ ਹੁੰਦੀ ਕਈ ਸਟੇਜਾਂ ਦੇ ਉੱਤੇ, ਤੇ ਉਦੋਂ ਅੰਕਲ ਜੀ ਫਿਰ ਕਿੰਨਾ ਕੁ ਪ੍ਰੋਬਲਮ ਆਉਂਦੀ ਤੁਹਾਨੂੰ ਵੀ ਜਦੋਂ ਸਾਊਂਡ ਦੀ ਆ ਜਾਂਦੀ, ਕਿ ਜਾਂ ਸਾਊਂਡ ਤੋਂ ਬਿਨਾਂ ਵੀ ਕਦੀ ਗਾਇਆ ਤੁਸੀਂ, ਅਖਾੜਾ ਲਾਇਆ?
ਬਿਲਕੁਲ ਬਿਲਕੁਲ। ਮੈਂ ਸਾਊਂਡ ਤੋਂ ਬਿਨਾਂ ਵੀ ਗਾਇਆ ਜੀ।
ਇਹਨੂੰ ਆਪਾਂ ਕਹਿ ਸਕਦੇ ਹਾਂ ਅਖਾੜਾ ਲਾਇਆ ਤੁਸੀਂ?
ਬਿਲਕੁਲ ਜੀ। ਅੱਜ ਨਾਲ ਅਲਗੋਜ਼ੇ ਆ ਜੀ, ਇਹਨਾਂ ਨਾਲ ਨਾਇਬ ਕੁਟੀਆ ਘੁਮਿਆਰ ਗਾਉਂਦਾ ਰਿਹਾ,
ਹਾਂਜੀ।
ਕਿੱਦਾਂ ਮਤਲਬ?
ਨੈਬ ਕੋਟੀਆ ਘੁਮਿਆਰ, ਉਹ ਪਹਿਲਾਂ ਗਾਉਂਦਾ ਹੁੰਦਾ ਸੀ ਪੂਰਨ ਭਗਤ, ਪੁਰਾਣੇ ਰਿਕਾਰਡ ਹੁੰਦੇ ਉਹਦੇ, ਮੈਂ ਉਹਦੀ ਨਕਲ ਕਰਦਾ ਜੀ।
ਅੱਛਾ, artist, ਠੀਕ ਹੈ ਜੀ।
ਉਹਦੀ ਨਕਲ ਮੈਂ ਕਰਦਾ, ਜਿਸ ਸਪੀਕਰ ਮੇਰੇ ਕੋਲ ਨਾਮ ਹੀ ਹੋਵੇ, ਇੱਕ ਮਿਸਾਲ ਹੈ, ਮੈਂ ਉਹਦਾ ਵੀ ਡੇਢ ਘੰਟਾ ਦੋ ਹੋ ਸਕਦਾ।
ਹਾਂਜੀ। ਅੱਛਾ ਜੀ, ਤੁਹਾਡਾ ਮੇਨ ਕਿਹੜੇ ਕਿਹੜੇ ਤੁਸੀਂ ਸਾਜ਼ ਵਜਾ ਲੈਂਦੇ ਅੰਕਲ ਜੀ?
ਮੈਂ ਜੀ ਢੋਲਕ ਵਜਾ ਲੈਂਦਾ ਜੀ, ਪੇਟੀ ਵਜਾ ਲੈਂਦਾ ਜੀ, ਹਾਰਮੋਨੀਅਮ, dhad ਵਜਾ ਲੈਂਦਾ ਜੀ, ਚਿਮਟਾ ਵਜਾ ਲੈਂਦਾ ਜੀ।
ਹਾਂਜੀ। ਪੇਟੀ, ਹਾਰਮੋਨੀਅਮ, ਓਕੇ। ਠੀਕ ਹੈ ਜੀ।
ਮਾਫ ਕਰੇ ਕੋਈ ਜਿਹੜੇ ਸਾਜ਼ ਤੇ ਵਾਲੇ ਉਹ ਤੇ ਪੋਟੀ ਮਾਰ ਲਈਦੇ।
ਠੀਕ ਹੈ ਜੀ, ਚਲੋ ਵਧੀਆ ਵਧੀਆ ਜੀ।
ਬੜੀ ਕਿਰਪਾ ਰੱਬ ਦੀ, ਸਭ ਕੁਛ ਮਾਲਕ ਦਾ ਜੀ। ਆਪਣਾ ਇਹੀ ਮੇਨ ਆ ਜੀ, ਜਿੰਨਾ ਚਿਰ ਗਾਇਆ ਜ਼ਿੰਦਗੀ ਆ ਤੇ ਜਿੰਨਾ ਚਿਰ ਜ਼ਿੰਦਗੀ ਰਹੇਗੀ, ਧਾਰਮਿਕ ਗਾਉਣਾ ਤੇ ਧਾਰਮਿਕ ਗਾਇਆ।
ਕਿਆ ਬਾਤ ਹੈ ਜੀ।
ਇੱਥੋਂ ਬੜੇ ਰੱਬ ਨੇ ਕਿਰਪਾ ਕੀਤੀ, ਇੱਥੋਂ ਬੱਚੇ ਪੜ੍ਹਾਏ, ਇੱਥੋਂ ਬੱਚੇ ਲਿਖਾਏ, ਇੱਥੋਂ ਬੱਚੇ ਬਾਹਰ ਭੇਜੇ, ਇੱਥੋਂ ਆ ਕੁਲੀਆਂ ਬਣੀਆਂ, ਸਭ ਕੁਛ ਤੇ ਇੱਜ਼ਤ ਪਾਤੇ ਸਭ ਕੁਛ ਹੀ ਜੀ। ਸਟੇਜਾਂ 'ਤੇ ਇੱਜ਼ਤ ਵਾ। ਅਜੇ ਤੱਕ ਮੈਂ ਸਾਹਿਬ ਸਿੰਘ ਮੈਨੂੰ ਕਦੀ ਕਿਤੇ ਸਟੇਜ 'ਤੇ ਕਦੀ ਨਹੀਂ ਇਹ ਨਹੀਂ ਕਿਹਾ ਵੀ ਬੰਦ ਕਰ ਦਿਓ ਜੀ, ਬਸ ਕਰੋ ਜੀ, ਆਪਣੀ ਮਰਜ਼ੀ ਨਾਲ ਵੜਨਾ ਲੋਕ।
ਤੁਹਾਡੀ ਤੁਹਾਡੀ ਉੱਦਾਂ ਟੀਮ ਦੇ ਵਿੱਚ ਅੰਕਲ ਜੀ ਕਿੰਨੇ ਕੁ ਹੈਗੇ ਤੁਹਾਡੇ ਸਾਥੀ? ਇੱਕ ਤਾਂ ਤੁਹਾਡੇ ਵਾਈਫ ਹੋ ਗਏ, ਇੱਕ ਤੁਸੀਂ, ਤੇ ਇਸ ਤੋਂ ਇਲਾਵਾ ਹੋਰ?
ਹਾਂਜੀ ਹਾਂਜੀ, ਇੱਕ ਇੱਕ ਬੈਂਜੋ ਵਾਲਾ ਹੁੰਦਾ ਜੀ ਨਾਲ, ਇੱਕ ਅਲਗੋਜੇ ਹੁੰਦੇ, ਇੱਕ ਚਿਮਟੇ ਵਾਲਾ ਹੁੰਦਾ ਜੀ, ਇੱਕ ਢੋਲਕ ਵਾਲਾ ਹੁੰਦਾ ਜੀ, ਤਾਂ ਪੰਜ ਛੇ ਜਣੇ ਹੁੰਦੇ।
ਹਾਂਜੀ। ਠੀਕ ਹੈ ਜੀ। ਠੀਕ, ਟੋਟਲ ਪੰਜ ਪੰਜ ਛੇ ਜਣੇ। ਠੀਕ ਹੈ ਜੀ।
ਬਹੁਤ ਹੈ ਮੇਰੇ ਦੀਵਾਨ ਯੂਪੀ, ਬਹੁਤ ਯੂਪੀ ਮਹੀਨੇ 'ਚ ਦੋ ਤਿੰਨ ਦੀਵਾਨ ਹੁੰਦੇ ਜੀ।
ਤੇ ਯੂਪੀ ਵਾਲੀ ਸਾਈਡ ਜਦੋਂ ਅਪ ਡਾਊਨ ਕਰਦੇ ਕਿ ਜਾਂ ਉੱਥੇ ਰਹਿੰਦੇ ਜਾਂ ਕਿੱਦਾਂ ਕਰਦੇ?
ਜਿੱਦਾਂ ਮਤਲਬ ਅੱਜ ਜਾਣਾ ਜੀ, ਕੱਲ੍ਹ ਦਾ ਦੀਵਾਨ, ਅੱਜ ਆਪਾਂ ਟ੍ਰੇਨ 'ਤੇ ਬਹਿੰਦੇ ਜੀ ਸ਼ਾਮ ਨੂੰ, ਸਵੇਰੇ ਜਾ ਕੇ ਉਤਰਨੇ, ਦੀਵਾਨ ਭੁਗਤਾਉਣੇ ਆ, ਅਗਲੇ ਦਿਨ ਭਾਵੇਂ ਵਾਪਸ ਆ ਜਾਓ, ਭਾਵੇਂ ਉਹ ਤੋਂ ਅਗਲੇ ਦਿਨ ਆ ਜਾਓ।
ਹੂੰ ਹੂੰ। ਰਸਤੇ ਵਿੱਚ ਅੰਕਲ ਜੀ ਜਾਂਦਿਆਂ ਆਉਂਦਿਆਂ ਕਦੀ ਇਹੋ ਜਿਹੀ ਕੋਈ ਮੁਸ਼ਕਲ ਦਾ ਸਾਹਮਣਾ, ਕੋਈ ਇਹੋ ਜਿਹਾ ਕਿੱਸਾ ਆਇਆ ਹੋਏ ਤੁਹਾਡੇ ਨਾਲ?
ਨਾ ਜੀ ਨਾ, ਕੋਈ ਨਹੀਂ ਜੀ, ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਜੀ।
ਠੀਕ ਰਿਹਾ ਸਾਰਾ? ਕਿਉਂਕਿ ਸਫ਼ਰ ਬੜੇ ਲੰਮੇ ਹੁੰਦੇ ਆ ਜਿਹੜੇ ਅ, ਰਾਗੀ ਢਾਡੀ ਹੁੰਦੇ।
ਸਾਹਿਬ ਸਿੰਘ ਬੜੀ ਮਿਹਨਤ ਕੀਤੀ ਤੇ ਜਿੰਨੇ ਜਥੇ ਨੇ ਨਾ ਚੰਗੇ ਜਥੇ, ਉਹਨਾਂ 'ਚ ਆਪਣਾ ਨਾਮ ਹੈ ਜੀ।
ਹਾਂਜੀ।
ਸਭ ਜਾਣ ਚੰਗੇ ਜਥੇ, ਕਿਤੇ ਵੀ ਚੱਲ ਜਾਓਗੇ, ਕਿਸੇ ਜਥੇ ਨੂੰ ਮਿਲੋਗੇ ਤੁਸੀਂ ਜਾਂ ਸੰਧੂ ਦੇ ਲਾਗੋਂ ਸੰਧੂ ਨੂੰ ਜਾਣਦੇ ਆ, ਕਿਉਂਕਿ ਇਹ ਅਲਗੋਜ਼ਿਆਂ ਕਰਕੇ ਮੇਰੀ ਜਾਣ ਪਛਾਣ, ਇੱਕ ਅਲਗੋਜ਼ਿਆਂ ਕਰਕੇ, ਇੱਕ ਕਾਲੀ ਚਾਦਰ ਕਰਕੇ। ਕਾਲੀ ਚਾਦਰ ਮੇਰੇ ਕੋਲ ਹੁੰਦੀ ਜੀ ਬਚਪਨ ਤੋਂ ਹੀ।
ਕਾਲੀ ਚਾਦਰ ਜਿੱਦਾਂ ਛੋ ਲੈ।
ਹਾਂ ਹਾਂ ਬਿਲਕੁਲ, ਕਾਲੀ ਚਾਦਰ ਮੇਰੇ ਕੋਲ ਜਦੋਂ ਤੋਂ ਜਦੋਂ ਯੂਪੀ ਜਾਈਏ ਨਾ ਜੀ, ਕਈ ਵਾਰ ਜਥੇ ਆਂਦੇ ਚਾਦਰ 'ਚ ਕੀ ਆ, ਇਹ ਚਾਦਰ ਨਹੀਂ ਛੱਡਦਾ ਤੂੰ।
ਹੂੰ।
ਮੇਰਾ ਸ਼ੌਂਕ ਆ ਜੀ, ਕਾਲੇ ਰੰਗ ਨੂੰ ਬੜਾ ਪਿਆਰ ਕਰਦਾ ਮੈਂ। ਕਾਲੀ ਚਾਦਰ ਮੇਰੇ ਕੋਲ ਹੁੰਦੀ, ਉਹ ਕਾਲੀ ਚਾਦਰ ਵਾਲੇ ਆਏ ਕਿ ਨਹੀਂ ਆਏ ਸੰਧੂ ਯਾਰ।
ਕੋਈ ਅੰਕਲ ਜੀ ਪੁਰਾਣੇ ਪੁਰਾਤਨ ਟਾਈਮ ਦਾ ਕੋਈ ਮੈਨੂੰ ਬੋਲ ਸੁਣਾਓ, ਜਿੱਦਾਂ ਕੋਈ ਮਾਣਕ ਸਾਹਿਬ ਦੀ ਜਾਂ ਇੱਦਾਂ ਕੋਈ ਪੁਰਾਣੇ ਟਾਈਮ ਦੇ ਅ, ਰਾਗੀ, ਜਿੱਦਾਂ ਕਹਿ ਲਓ ਕਿ ਇੱਕ artist ਦਾ ਕੋਈ ਬੋਲ ਬੋਲ ਸਕਦੇ ਤੁਸੀਂ ਅੰਕਲ ਜੀ, ਗਾਣੇ ਗਾਣੇ ਦੇ ਵਜੋਂ ਜਾਂ ਕੁਝ ਇੱਦਾਂ?
ਮਾਨਕ ਸਾਹਿਬ ਦਾ ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਏ ਮਾਂ ਰੱਬ ਦਾ ਨਾਂ ਓਏ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਇਹ ਮਾਨਕ ਸਾਹਿਬ ਦੀ ਚੀਜ਼ ਹੈ। ਮਾਨਕ ਸਾਹਿਬ ਵੀ ਇੱਕ ਰੱਬੀ ਰੂਹ ਸੀ, ਬੜਾ ਉੱਚਾ ਗਾਇਆ ਉਹਨਾਂ। ਨਰਿੰਦਰ ਬੀਬਾ, ਆਲਮ ਲੋਹਾਰ, kuldeep manak, ਮੈਂ ਇਹਨਾਂ ਨੂੰ ਸੁਣਦਾ ਜੀ, ਜਮਲਾ ਜੀ ਨੂੰ।
ਤੇ ਅੰਕਲ ਜੀ, ਤੁਸੀਂ ਕਾਫੀ ਪੁਰਾਣੇ ਟਾਈਮ ਦੇ, ਮਤਲਬ ਤੁਹਾਡਾ ਬਰਥ ਵਾ, ਤੁਸੀਂ ਪੁਰਾਣੇ ਟਾਈਮ ਤੇ ਜਿੱਦਾਂ ਪੁਰਾਣੇ artist ਜਿੱਦਾਂ ਚਮਕੀਲਾ ਹੋ ਗਿਆ ਜਾਂ ਜਮਲਾ ਜੱਟ ਜੀ ਹੋ ਗਏ, ਉਹਨਾਂ ਨੂੰ ਤੁਸੀਂ ਸੁਣਿਆ ਲਾਈਵ?
ਬਿਲਕੁਲ। ਹਾਂ, ਜਮਲਾ ਨੂੰ ਸੁਣਿਆ ਜੀ, ਬਹੁਤ ਸੁਣਿਆ, ਬਹੁਤ ਬਹੁਤ ਜ਼ਿਆਦਾ। ਨਹੀਂ, ਲਾਈਵ ਨਹੀਂ ਸੁਣਿਆ ਜੀ, ਨਹੀਂ ਲਾਈਵ ਨਹੀਂ ਸੁਣਿਆ।
ਹਾਂਜੀ, ਅੱਛਾ, ਠੀਕ ਹੈ ਜੀ। ਉੱਦਾਂ ਪੁਰਾਣੇ ਆਰਟਿਸਟਾਂ ਦੇ ਵਿੱਚੋਂ ਤੁਹਾਨੂੰ ਤੁਹਾਡਾ ਫੇਵਰਟ ਕਿਹੜਾ ਜਾਂ ਕਿਹੜਾ ਮਨ ਭਾਉਂਦਾ?
ਜਮਲਾ ਜੀ ਬਹੁਤ ਵਧੀਆ ਗਾਉਂਦੇ, ਗੁਰਮੀਤ ਬਾਵਾ ਜੀ ਬਹੁਤ ਵਧੀਆ ਗਾਉਂਦੇ, ਨਰਿੰਦਰ ਬੀਬਾ ਜੀ ਨੂੰ ਮੈਂ ਬਹੁਤ ਸੁਣਦਾ, ਚਮਕੀਲੇ ਨੂੰ ਘੱਟ ਸੁਣਦਾ ਜੀ।
ਜਮਲਾ ਜੀ। ਠੀਕ ਹੈ ਜੀ। ਅੰਕਲ ਜੀ, ਮੈਨੂੰ ਇਹ ਦੱਸੋ, ਜਿਹੜੀ dhad ਵਾ ਇਹਨੂੰ ਵਜਾਉਣ ਦਾ ਕਿਹੜਾ ਤਰੀਕਾ ਹੁੰਦਾ ਮਤਲਬ?
ਇਹ ਆ ਜੀ, ਇਹ ਜਿੱਦਾਂ ਜਿੱਦਾਂ ਕਬੂਤਰ ਨਹੀਂ ਕਰਦਾ ਜੀ,
ਹੂੰ
ਇਹ ਇਹ ਤੋਂ ਕੰਮ ਲੈਣਾ ਆ ਜਿਹੜਾ ਅੰਗੂਠਾ, ਜਿੰਨੀ ਆਪਾਂ
ਹਾਂ, ਅੱਛਾ, ਉਹਦੀ ਖਿੱਚ ਪਾਉਣੀ ਨਾਲ।
ਉਹਦੀ ਖਿੱਚ ਪਾਉਣੀ। ਜਿਹੜੀ ਮੌਤ ਡੈਣ ਨੇ ਕੁੱਲ ਦੁਨੀਆ ਨੂੰ ਖਾ ਲਿਆ, ਓਏ ਇੱਕ ਦਿਨ ਸੋਹਣਿਆ ਓਏ ਤੇਰੇ ਉੱਤੇ ਆਉਣੀ, ਓਏ ਤੇਰਾ ਓਏ ਜੀ ਨੀ ਕਰਨਾ ਆ ਭਰਿਆ ਮੇਲਾ ਛੱਡਣ ਨੂੰ, ਓਏ ਸੱਜਣਾ ਮਿੱਤਰ ਵੇੜੇ ਓਏ ਪਾ ਬੈਠਣਗੇ ਡਾਉਣੀ, ਓਏ ਸੌਣਾ ਗੱਦਿਆਂ ਤੇ ਤੇ ਝੋਨਾ ਰਬੜਿਆਂ ਦੀ, ਸੌਣਾ ਗੱਦਿਆਂ ਤੇ ਤੇ ਚੌਧੀਆਂ ਰੜਕ ਵੜਿਆਂ ਦੀ, ਓਏ ਇੱਕ ਦਿਨ ਤੇਰੀ ਓਏ ਗੋਇਆਂ ਲੱਕੜਾਂ ਦੀ ਵਿਛਾਉਣੀ। ਜਿਹੜੀ ਕੋਠੀ ਦੇ ਵਿੱਚ ਸੰਧੂਆ ਮੌਜਾਂ ਮਾਰੀਆਂ, ਓਏ ਤੇਰੀ ਲਾਸ਼ ਇੱਥੇ ਘੜੀ ਨਹੀਂ ਟਿਕਾਉਣੀ, ਓਏ ਇੱਕ ਦਿਨ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਹੋ ਜੂ, ਉਹ ਭੈਣ ਭਰਾ ਸਭ ਤੇਰੇ ਪਾ ਬੈਠਣਗੇ ਛਾਉਣੀ, ਅੜਿਆ ਵੇ ਕਰ ਲੈ ਬੰਦਗੀ ਨੂੰ।
ਕਿਆ ਬਾਤ ਹੈ ਜੀ। ਪਿੱਛੇ ਜਿਹੜਾ ਤੁਸੀਂ ਨੁਸਰਤ ਫਤਿਹ ਅਲੀ ਖਾਨ ਜੀ ਦਾ ਇੱਕ ਕਹਿ ਲਓ ਵੀ ਇੱਕ ਸੂਫੀ ਕਲਮ ਜਾਂ ਉਹਨਾਂ ਦੀ ਸੁਣੀ ਸੀ, ਉਹ ਅਮ ਉੱਥੇ ਅਮਲਾਂ ਦੇ ਹੋਣਗੇ ਨਿਬੇੜੇ ਕਿਸੇ ਨੇ ਤੇਰੀ ਬਾਤ ਪੁੱਛਣੀ, ਸੇਮ ਉਹਦੇ ਨਾਲ ਦੇ ਇਹ ਅੰਕਲ ਜੀ ਤੁਹਾਡੀ ਲਿਖੀ ਹੋਈ ਹੈ ਜਿਹੜੀ ਜਿਹੜੀ ਤੁਸੀਂ ਹੁਣ ਬੋਲ ਬੋਲੇ, ਹਨਾ?
ਆਹਾ ਹਾ ਹਾ। ਹਾਂਜੀ ਹਾਂਜੀ ਜੀ, ਹੈ ਲਿਖੀ ਤਾਂ ਕਿਸੇ ਦੀ ਆ, ਪਰ ਮੈਂ ਵਿੱਚ ਆਪਣੇ ਟੱਪੇ ਭਰੇ, ਇਹ ਆਪਣੇ ਤੌਰ ਤੇ ਭਰੇ।
ਅੱਛਾ, ਤੇ ਉਹ ਜਿੱਦਾਂ ਉਹ ਉਹ ਚੀਜ਼ ਦੇ ਨਾਲ ਕੰਪੇਅਰ ਕਰੀਏ ਤੇ ਜਿਹੜੇ ਲਿਰਿਕਸ ਆ, ਉਹ ਜਿਹੜੇ ਬੋਲ ਨੇ, ਉਹ ਸੇਮ ਸੇਮ ਮੈਚ ਹੁੰਦੇ ਆ, ਬੜੇ ਵਧੀਆ ਲੱਗੇ। ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਪੋਡਕਾਸਟ ਵਿੱਚ ਅੰਕਲ ਜੀ ਉਹਨਾਂ ਨੇ ਕੀਤੀਆਂ। ਬੜਾ ਧੰਨਵਾਦ ਆਪਾਂ ਭਾਈ ਸਾਹਿਬ bhai balwinder singh sandhu ਜੀ ਦਾ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਇਸ ਪੋਡਕਾਸਟ ਦਾ ਹਿੱਸਾ ਬਣੇ।
ਬਹੁਤ ਮਿਹਰਬਾਨੀ, ਬਹੁਤ
ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਪੋਡਕਾਸਟ ਨੂੰ ਪੂਰਾ ਵੇਖਿਆ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ, ਨੈਕਸਟ ਪੋਡਕਾਸਟ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।